ਇਹ ਨਿਸ਼ਾਨ maharaja ranjit singh ਨੇ punjab ਦੇ ਵਿੱਚ ਸੰਧੀ ਦੁਆਰਾ ਜਿੱਤ ਕੇ ਇਹ ਝੰਡਾ ਲਗਾਇਆ ਤੇ 800 ਤੋਂ 900 ਏਕੜ ਜ਼ਮੀਨ ਵੀ ਇਸ ਜਗ੍ਹਾ 'ਤੇ ਮੌਜੂਦ ਹੈ maharaja ranjit singh ਦੀ। ਤੇ ਇਸ ਨੂੰ ਲੈ ਕੇ ਹੀ ਸਿੱਖਾਂ ਦੁਆਰਾ ਧਰਨਾ ਲਗਾਇਆ ਗਿਆ ਕਿ ਕਿਹਾ ਜਾਂਦਾ ਕਿ SGPC ਦੁਆਰਾ ਇਹ ਬਚਾਅ ਵੀ ਨਹੀਂ ਕੀਤਾ ਗਿਆ ਤੇ ਅੱਜ ਇਹ ਝੰਡਾ ਹੇਠਾਂ ਡਿੱਗਣ ਵਾਲਾ ਹੈ ਤੇ ਇਹ ਡਿੱਗਣ ਤੋਂ ਪਹਿਲਾਂ ਪਹਿਲਾਂ ਇਸ ਨੂੰ ਬਚਾਉਣ ਲਈ ਇਹ ਸਭ ਕੁਝ ਕੀਤਾ ਜਾ ਰਿਹਾ। ਤੇ ਤੁਸੀਂ ਇਸ ਨਾਲ ਸਹਿਮਤ ਹੋ ਜਾਂ ਨਹੀਂ, ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਹੁਣ ਦੇਖਦੇ ਹਾਂ ਇਸ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਤੁਹਾਨੂੰ ਇੱਕ ਜਿਹੜੀ ਹੈ ਜ਼ਮੀਨੀ ਹਕੀਕਤ ਦਿਖਾਣ ਜਾ ਰਹੇ ਹਾਂ, ਬਹੁਤ ਵਧੀਆ। ਅਖੀਰ ਤੱਕ ਪੂਰੀ ਗੱਲਬਾਤ ਜ਼ਰੂਰ ਸੁਣਿਓ ਔਰ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਵਲੌਗ ਦਿਖਾਇਓ, ਇਹ ਗੱਲਬਾਤ ਸੁਣਾਇਓ, ਕਿਉਂਕਿ ਸਿੰਘ ਸਾਹਿਬ ਜਿਹੜੇ ਹੈ ਇੱਥੇ ਇੱਕ ਮੋਰਚਾ ਸੰਭਾਲੀ ਬੈਠੇ ਨੇ ਸਾਡੀ ਵਿਰਾਸਤ ਨੂੰ ਬਚਾਉਣ ਦੇ ਲਈ, ਸਾਡੇ ਇਤਿਹਾਸ ਨੂੰ ਬਚਾਉਣ ਦੇ ਲਈ। ਇੱਕ ਬੰਦੇ ਨੇ ਹੀ, ਕਹਿੰਦੇ 1.25 ਲੱਖ ਹੀ ਬਹੁਤ ਕਾਫੀ ਹੁੰਦਾ ਹੈ, ਉਹਨਾਂ ਨੇ ਮੋਰਚਾ ਸੰਭਾਲਿਆ। ਸਰਦਾਰ ਰਜਿੰਦਰਪਾਲ ਸਿੰਘ ਜੀ ਰੋਪੜ ਦੇ ਨੇ ਔਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਕਾਫੀ ਗੱਲਾਂ ਬਾਤਾਂ ਵੀ ਹੋਣਗੀਆਂ ਅਤੇ ਕੀ ਕੁਝ ਹੈ ਸੁਣਦੇ ਹਾਂ ਆਪਾਂ ਉਹਨਾਂ ਦੀ ਜ਼ੁਬਾਨੀ।
ਸਾਨੂੰ ਗੁਰੂ ਸਾਹਿਬ ਦਾ ਹੁਕਮ ਹੋਇਆ ਜੀ ਵੀ ਤੁਸੀਂ ਇਹ ਸਾਡੀ ਜ਼ਮੀਨ ਹੈ ਤੇ ਇੱਥੇ ਜਾ ਕੇ ਆਪਣਾ ਕਬਜ਼ਾ ਕਰੋ, ਇਹ ਸਾਡਾ ਹੱਕ ਹੈ, ਸਾਡੀ ਵਿਰਾਸਤੀ ਜ਼ਮੀਨ ਹੈ। ਆਪਾਂ ਗੁਰੂ ਸਾਹਿਬ ਦੇ ਹੁਕਮ ਦੇ ਅਨੁਸਾਰ ਅਸੀਂ ਇੱਥੇ ਆ ਕੇ ਇਕੱਲੇ ਹੀ ਮੈਂ ਆ ਕੇ ਬੈਠ ਗਿਆ।
ਅੱਛਾ, 6 ਦਸੰਬਰ ਨੂੰ ਆ ਕੇ ਤੁਸੀਂ ਇੱਥੇ ਬੈਠ ਗਏ।
ਹਾਂ, 6 ਦਸੰਬਰ ਨੂੰ ਬੈਠ।
ਤੁਸੀਂ ਉਸ ਜਗ੍ਹਾ ਨੂੰ ਦੇਖਿਆ ਉੱਪਰ ਜਾ ਕੇ ਕਦੀ?
ਹਾਂ, ਉੱਪਰ ਆਪਾਂ ਗਏ, ਉੱਪਰ ਪਹੁੰਚ ਨਹੀਂ ਪਾਇਆ ਕਿਉਂਕਿ ਪੌੜੀਆਂ ਦੀ ਬਹੁਤ ਖਸਤਾ ਹਾਲਤ ਹੈ। ਇੱਕ ਜਵਾਨ ਮੁੰਡਾ ਵੀ ਉੱਪਰ ਬੜੀ ਆਰਾਮ ਨਾਲ ਨਹੀਂ ਜਾ ਸਕਦਾ। ਮੈਂ ਉੱਪਰ ਪਹੁੰਚ ਨਹੀਂ ਪਾਇਆ।
ਆ ਦੇਖੋ ਜੀ, ਬੈਨਰ ਤੇ ਇੱਥੇ ਕੈਮਰਾ ਪਾ ਕੇ ਦਿਖਾਇਆ ਜੀ, ਮੋਰਚਾ ਸ਼ੇਰੇ punjab ਰਣਜੀਤ ਸਿੰਘ ਦੇ ਇਤਿਹਾਸਕ ਸਥਾਨ ਤੋਂ ਨਜਾਇਜ਼ ਕਬਜ਼ਾ ਹਟਾਉਣ ਅਤੇ ਨਿਸ਼ਾਨਦੇਹੀ ਕਰਵਾਉਣ ਸੰਬੰਧੀ ਅਣਮਿੱਥੇ ਸਮੇਂ ਲਈ। ਸਰਦਾਰ ਰਜਿੰਦਰਪਾਲ ਸਿੰਘ ਜੀ ਰੋਪੜ ਦੇ ਰਹਿਣ ਵਾਲੇ ਨੇ ਤੇ ਨਾਲ ਬਾਬਾ ਜੀ ਬਖਸ਼ੀਸ਼ ਸਿੰਘ ਜੀ ਬੈਠੇ ਨੇ। ਇਹ ਕਿਸਾਨ ਅੰਦੋਲਨ ਦੇ ਵਿੱਚ ਵੀ ਇਹਨਾਂ ਦਾ ਬੜਾ ਅਹਿਮ ਰੋਲ ਰਿਹਾ ਹੈ ਔਰ ਰਣਜੀਤ ਸਿੰਘ ਜੀ ਦੀ ਵਿਰਾਸਤ ਜਿਹੜੀ ਹੈ punjab ਦੀ ਬੜੀ ਵੱਡੀ ਵਿਰਾਸਤ ਹੈ। ਐਡਾ ਸ਼ਕਤੀਸ਼ਾਲੀ ਰਾਜ 40 ਸਾਲ ਤੱਕ ਰਾਜ ਕਾਇਮ ਕੀਤਾ ਹੋਵੇ ਤੇ ਉਸੇ ਮਹਾਰਾਜੇ ਦੀ ਜਗ੍ਹਾ ਦੀ ਉੱਤੇ ਜਾਣ ਦੇ ਲਈ ਆਉਣ ਵਾਲੀ ਪੀੜ੍ਹੀ ਜਿਹੜੀ, ਆਉਣ ਵਾਲੀ ਨਸਲ ਜਿਹੜੀ ਹੈ ਉਸ ਨੂੰ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ, ਇਸ ਕਰਕੇ ਮੋਰਚਾ ਆਰੰਭਿਆ ਗਿਆ। ਕਰਿਓ ਜੀ ਤੁਸੀਂ ਇਸ ਗੱਲ ਦੇ ਉੱਤੇ ਕਮੈਂਟ ਕਿ ਇਹ ਮੋਰਚਾ ਜਿਹੜਾ ਹੈ ਵਾਕਈ, ਦੇਖੋ ਕਾਫੀ ਸਾਡੇ ਜਿਹੜੇ ਸਬਸਕ੍ਰਾਈਬਰਸ ਨੇ ਕਾਫੀ ਸੂਝਵਾਨ ਨੇ, ਤੁਸੀਂ ਵੀ ਆਪਣੀ ਰਾਏ ਦਿਓ। ਜਿਹੜੇ ਇਤਿਹਾਸ ਦੇ ਉੱਤੇ ਪਕੜ ਰੱਖਦੇ ਨੇ, ਲੰਬੇ ਲੰਬੇ ਚੌੜੇ ਚੌੜੇ ਕਮੈਂਟ ਕਰਕੇ ਆਪਣੇ ਵਿਚਾਰ ਜਿਹੜੇ ਸਾਂਝੇ ਕਰੋ। ਜੇਕਰ ਤੁਸੀਂ ਵੀਡੀਓਜ਼ ਦੇ ਰਾਹੀਂ ਵੀ ਸਾਡੇ ਨਾਲ ਸੰਪਰਕ ਸਾਧਣਾ ਚਾਹੁੰਦੇ ਹੋ, ਅਸੀਂ ਤੁਹਾਡਾ ਵੀਡੀਓਜ਼ ਰਾਹੀਂ ਵੀ ਤੁਹਾਨੂੰ ਪੇਸ਼ ਕਰਾਂਗੇ। ਗੱਲ ਸਿਰਫ ਇਹ ਨਹੀਂ ਹੈ ਕਿ ਅਸੀਂ ਵਲੌਗ ਬਣਾ ਰਹੇ ਹਾਂ ਜਾਂ ਇੱਕ ਇਨਫੋਰਮੇਸ਼ਨ ਦੇ ਰਹੇ ਹਾਂ, ਗੱਲ ਇਹ ਹੈ ਕਿ ਅਸੀਂ ਵਿਰਾਸਤ ਨੂੰ ਬਚਾਉਣ ਵਾਲਿਆਂ ਦੇ ਨਾਲ ਖੜਨਾ ਹੈ, ਇਸ ਕਰਕੇ ਖੜੇ ਹਾਂ ਅਸੀਂ। ਜਿਹੜਾ ਸਾਡਾ ਸਿੱਖ ਧਰਮ ਹੈ, ਸਾਡੇ ਹਰੇਕ ਪੰਜਾਬੀ ਜਿਹੜਾ ਹੈ ਉਸ ਦੇ ਉੱਤੇ ਸਿੱਖ ਧਰਮ ਦਾ ਪ੍ਰਭਾਵ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ। ਸਿੱਖ ਗੁਰੂਆਂ ਨੇ ਔਰ ਬਹੁਤ ਵੱਡੇ ਬਲੀਦਾਨ ਦਿੱਤੇ ਨੇ ਔਰ ਹੁਣ ਸਾਡਾ ਸਭ ਦਾ ਮਿਲ ਜੁਲ ਕੇ ਇਸ ਪ੍ਰੋਗਰਾਮ ਦੇ ਵਿੱਚ, ਇਸ ਮੋਰਚੇ ਦੇ ਵਿੱਚ ਇਕੱਠੇ ਹੋ ਕੇ ਸਾਡਾ ਇਕਜੁੱਟ ਹੋ ਕੇ ਸਾਥ ਦੇਣਾ ਬਣਦਾ ਹੈ। ਇਸ ਸੋਚ ਦੇ ਨਾਲ ਹੀ ਬੱਲੇ ਬੱਲੇ ਫਿਲਮਜ਼ ਐਂਡ ਰਿਕਾਰਡਸ the team ਪਹੁੰਚੀ ਹੈ। ਮੈਂ ਬਚਪਨ ਤੋਂ 2 ਜਾਂ 3 ਵਾਰੀ ਇਸ ਸਥਾਨ ਦੇ ਉੱਤੇ ਵਿਜ਼ਿਟ ਕਰ ਸਕਿਆ। ਲਾਸਟ ਟਾਈਮ 2 ਸਾਲ ਪਹਿਲਾਂ ਵਿਜ਼ਿਟ ਕੀਤਾ ਸੀਗਾ। ਵਾਕਈ ਉੱਥੇ ਪੌੜੀਆਂ ਨਹੀਂ ਬਣੀਆਂ ਹੋਈਆਂ, ਨਾ ਹੀ ਕੋਈ ਜਾਣ ਦਾ ਸਿਸਟਮ ਬਣਿਆ ਹੋਇਆ ਹੈ ਅਤੇ ਉੱਥੇ ਜਾਣਾ ਖਤਰੇ ਤੋਂ ਖਾਲੀ ਨਹੀਂ ਹੁੰਦਾ, ਰਸਤੇ 'ਚ ਜਾਨਵਰਾਂ ਦਾ ਵੀ ਡਰ ਰਹਿੰਦਾ ਹੈ। ਗੱਲ ਇਹ ਹੈ ਕਿ ਇਹ ਸਾਰੀ ਸਾਂਭ ਸੰਭਾਲ ਜੇ ਸਹੀ ਤਰੀਕੇ ਨਾਲ ਹੋ ਜਾਏਗੀ ਤਾਂ ਉੱਥੇ ਪਹੁੰਚਣਾ ਬੜਾ ਆਸਾਨ ਹੋ ਜਾਏਗਾ। ਤੁਸੀਂ ਕਰਿਓ ਕਮੈਂਟ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਇਸ ਨਿਸ਼ਾਨੇ ਖਾਲਸਾ ਤੇ ਜੇਕਰ ਅਸੀਂ ਆਮ ਲੋਕ ਜਾ ਸਕੀਏ ਔਰ ਸਾਡਾ ਜਿਹੜਾ ਉੱਥੇ ਤੱਕ ਪਹੁੰਚ ਆਸਾਨੀ ਨਾਲ ਹੋ ਜਾਏ ਤਾਂ ਕਿੰਨੀ ਵਧੀਆ ਗੱਲ ਹੋ ਜਾਏਗੀ। ਰੋਪੜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਪਾਰਕ ਵੀ ਹੈਗਾ, ਮਹਾਰਾਜਾ ਰਣਜੀਤ ਸਿੰਘ ਦੀ ਸੰਧੀ ਵਾਲਾ ਸਥਾਨ ਵੀ ਹੈ ਔਰ ਇਹ ਸਥਾਨ ਨੂੰ ਅਸੀਂ ਦੂਰੋਂ ਹੀ ਦੂਰਬੀਨਾਂ ਦੇ ਰਾਹੀਂ, ਕੈਮਰਿਆਂ ਰਾਹੀਂ ਦੇਖਦੇ ਹਾਂ ਹੁਣ ਤੱਕ। ਜੇਕਰ ਅਸੀਂ ਉੱਥੇ ਜਾ ਕੇ ਦੇਖ ਸਕੀਏ ਤਾਂ ਕਿੰਨੀ ਵੱਡੀ ਸਾਡੀ ਪ੍ਰਾਪਤੀ ਹੋਏਗੀ। ਬਾਬਾ ਬਖਸ਼ੀਸ਼ ਸਿੰਘ ਜੀ ਬੈਠੇ ਹੈ, ਸਰਦਾਰ ਰਜਿੰਦਰਪਾਲ ਸਿੰਘ ਜੀ ਬੈਠੇ ਹੈ ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸਾਰੇ ਜਿਹੜੇ ਹੈ ਇਸ ਮੋਰਚੇ ਦੇ ਵਿੱਚ ਆ ਕੇ, ਕਿਉਂਕਿ ਮੋਰਚਾ ਜਿਹੜਾ ਹੈ ਸਰਦਾਰ ਰਜਿੰਦਰਪਾਲ ਸਿੰਘ ਜੀ ਦੁਆਰਾ ਇਕੱਲਿਆਂ ਸ਼ੁਰੂ ਕੀਤਾ ਸੀ, ਇੱਕ ਇੱਕ ਕਰਕੇ ਆ ਕੇ ਲੋਕ ਇਹਨਾਂ ਦਾ ਸਾਥ ਦੇ ਰਹੇ ਨੇ। ਗੁਜ਼ਾਰਿਸ਼ ਕਰਦੇ ਹਾਂ ਕਿ ਬਿਨਾਂ ਕਿਸੇ ਭੇਦਭਾਵ ਤੋਂ ਧਰਮ ਜਾਂ ਜਾਤੀ ਨੂੰ ਬਿਲਕੁਲ ਦਰਕਿਨਾਰ ਕਰਦੇ ਹੋਏ ਤੁਸੀਂ ਇਸ ਮੋਰਚੇ ਦੇ ਵਿੱਚ ਵਿਰਾਸਤ ਨੂੰ ਬਚਾਉਣ ਦੇ ਲਈ ਆ ਕੇ ਜੁੜੋ। ਬਾਬਾ ਜੀ, ਕੀ ਕਹਿੰਦੇ ਤੁਸੀਂ ਇਸ ਗੱਲ ਬਾਰੇ ਜੋ ਮੈਂ ਗੱਲਬਾਤ ਬੋਲੀ ਹੈ ਜੀ?
ਹਾਂਜੀ, ਬਹੁਤ ਵਧੀਆ ਸੁਨੇਹਾ ਆ ਤੇ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਸਾਡੀ ਗੱਲ ਲੋਕਾਂ ਤੱਕ ਪਹੁੰਚੀ। ਅਸੀਂ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ khalsa raj ਦੇ ਹਾਮੀ ਜਿੰਨੇ ਵੀ ਭੈਣ ਭਰਾ ਨੇ, ਪੰਜਾਬੀ ਨੇ, ਇਸ ਗੱਲ ਨਾਲ ਸੰਬੰਧਿਤ ਨੇ, ਉਹ ਇੱਥੇ ਜ਼ਰੂਰ ਆਉਣ, ਹਾਜ਼ਰੀ ਲਵਾਉਣ, ਵੱਧ ਤੋਂ ਵੱਧ ਸੰਗਤ ਆਵੇ, ਫਿਜ਼ੀਕਲੀ ਇੱਥੇ ਆਉਣ ਦੀ ਕੋਸ਼ਿਸ਼ ਕਰੋ, ਸਾਡੀ ਇਹ ਬੇਨਤੀ ਆ। ਤੇ ਆਪਾਂ ਜਲਦੀ ਤੋਂ ਜਲਦੀ ਆਪਣੀ ਜਿਹੜੀ ਜਗ੍ਹਾ ਆ ਉਹਨੂੰ ਹਾਸਲ ਕਰਕੇ ਤੇ ਆਪਣੀ ਕੌਮ ਨੂੰ ਸੌਂਪ ਦਈਏ ਜੀ। ਹਰ ਮਾਈ ਭਾਈ ਨੂੰ ਬਿਲਕੁਲ ਅਸੀਂ ਬੇਨਤੀ ਕਰਦੇ ਹਾਂ ਕਿ ਇੱਥੇ ਫਿਜ਼ੀਕਲ ਜ਼ਰੂਰ ਆਓ, ਤਾਂ ਜੋ ਇੱਕ ਪ੍ਰੈਸ਼ਰ ਵੀ ਹੁੰਦਾ ਹੈ ਸੰਗਤ ਦਾ ਕਿ ਆਪਾਂ ਇਹ ਜਲਦੀ ਤੋਂ ਜਲਦੀ ਆਪਣਾ ਮੋਰਚਾ ਫਤਿਹ ਕਰ ਸਕੀਏ।
ਬਾਬਾ ਜੀ ਨੇ ਉਪਰਾਲਾ ਕੀਤਾ, ਅਸੀਂ ਇੱਥੇ ਲੋਕਲ ਹੈ ਜੀ ਤੇ ਮੈਂ ਬੀਜੇਪੀ ਦਾ ਪ੍ਰਧਾਨ ਵੀ ਹਾਂ, punjab ਗਊਸ਼ਾਲਾ ਮਹਾਸੰਘ ਦਾ ਚੇਅਰਮੈਨ ਵੀ ਹੈ punjab ਦਾ ਤੇ ਹਿੰਦੂ ਸੰਗਠਨ ਦਾ punjab ਪ੍ਰਧਾਨ ਵੀ ਹੈ। ਜੋ ਬਾਬਾ ਜੀ ਨੇ ਉਪਰਾਲਾ ਕੀਤਾ, ਸਾਡੇ ਮਨਾਂ ਦੇ ਵਿੱਚ ਬਹੁਤ ਦੇਰ ਪਹਿਲਾਂ ਆਂਦਾ ਸੀ ਵੀ ਅਸੀਂ ਵੀ ਬੈਠੀਏ, ਪਰ ਜੋ ਬਾਬਾ ਜੀ ਨੇ ਕੀਤਾ, ਇਹਨਾਂ ਨੇ ਬਹੁਤ ਹੀ ਇੱਕ ਚੰਗਾ ਕਦਮ ਉਠਾਇਆ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ। ਜਿੱਦਣ ਤਾਈਂ ਸਾਡਾ ਇਹ ਰਸਤਾ ਨਹੀਂ ਖੁੱਲ੍ਹ ਜਾਂਦਾ, ਇਹ ਫੈਕਟਰੀ ਵਾਲੇ ਜਾਣ ਦੀ ਇਜਾਜ਼ਤ ਨਹੀਂ ਦਿੰਦੇ, ਅਸੀਂ ਇਹਨਾਂ ਦੀ ਪੁਰਜ਼ੋਰ ਵਿਰੋਧਤਾ ਕਰਾਂਗੇ। ਚਾਹੇ ਸਾਨੂੰ ਇੱਥੇ ਕੁਰਬਾਨੀ ਨਾ ਦੇਣੀ ਪਵੇ, ਅਸੀਂ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਆਖਰੀ ਨਿਸ਼ਾਨੀ ਨੂੰ ਸੰਭਾਲ ਕੇ ਰੱਖਾਂਗੇ। ਬਾਬਾ ਜੀ, ਮੈਂ ਤੁਹਾਨੂੰ ਪ੍ਰਣਾਮ ਕਰਦਾ, ਜੋ ਤੁਸੀਂ ਉਪਰਾਲਾ ਕੀਤਾ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੇਰੇ ਇਲਾਕੇ ਦੇ ਪੂਰੇ ਲੋਕ ਆਉਗੇ।
ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਦੇਖੋ, ਐਡੀ ਵੱਡੀ ਵਿਰਾਸਤ ਹੈ ਆਪਣੀ punjab ਦੀ, ਪੂਰੇ ਭਾਰਤ ਦੇ ਵਿੱਚ ਸਿਰਫ ਇੱਕੋ ਇੱਕ ਨਿਸ਼ਾਨ ਹੈ ਜਿਹੜਾ ਰੋਪੜ ਦੇ ਨੇੜੇ ਸਤਲੁਜ ਦਰਿਆ ਦੇ ਕਿਨਾਰੇ ਖੜਾ ਹੈ ਨਾ, ਉਹ ਵੀ ਪਰ ਡਿੱਗਣ ਦੀ ਕਗਾਰ ਤੇ ਹੈ, ਕਿਉਂਕਿ ਮੈਂ ਅਕਸਰ ਆਉਂਦਾ ਜਾਂਦਾ ਰਹਿੰਦਾ, ਫਿਰ ਵੀ ਫੈਕਟਰੀ ਵੱਲੋਂ ਜੋ ਚੈਲੰਜ ਦਿੱਤੇ ਜਾਂਦੇ ਸੀ ਉਹਨਾਂ ਨੂੰ ਨਾ ਮਨਜ਼ੂਰ ਕਰਦੇ ਹੋਏ ਹੈ ਨਾ, ਜੋ ਐਂਟਰੀ ਵਗੈਰਾ ਕਰਦੇ ਸੀ, ਆਪਾਂ ਨੇ ਬਿਨਾਂ ਐਂਟਰੀ ਕਰਾਏ ਤੋਂ ਮੈਂ 2-3 ਵਾਰ ਇੱਥੇ ਵਿਜ਼ਿਟ ਕੀਤਾ ਤਾਂ ਹਾਲਤ ਬਹੁਤ ਖਸਤਾ ਸੀ, ਦਰਦ ਬਹੁਤ ਸੀ, ਪਰ ਇਕੱਲਾ ਕੁਝ ਨਹੀਂ ਸੀ ਕਰ ਸਕਦਾ। ਜਦੋਂ ਪਤਾ ਲੱਗਿਆ ਕਿ ਬਾਬਾ ਜੀ ਨੇ ਮੋਰਚਾ ਲਾ ਲਿਆ ਤਾਂ ਉਸੇ ਦਿਨ ਤੋਂ ਅਰਦਾਸ ਕਰਕੇ ਬਾਬਾ ਜੀ ਨਾਲ ਬੈਠੇ ਹਾਂ। ਔਰ ਜਦੋਂ ਫੈਕਟਰੀ ਵੱਲੋਂ ਬਾਬਾ ਜੀ ਨਾਲ ਧੱਕੇਸ਼ਾਹੀ ਕੀਤੀ ਗਈ ਤਾਂ ਉਹਦਾ ਪੂਰਨ ਆਪਾਂ ਨੇ ਵਿਰੋਧ ਕੀਤਾ ਔਰ ਉਸ ਦਿਨ ਤੋਂ ਹੀ ਡਟੇ ਹੋਏ ਹਾਂ ਭਾਜੀ।
ਖਾਣ ਪੀਣ ਦੀ ਕੋਈ ਦਿੱਕਤ, ਤੁਹਾਡਾ ਲੰਗਰ ਪਾਣੀ ਇੱਥੇ ਪਹੁੰਚ ਰਿਹਾ ਹੈ?
ਨਾ ਜੀ ਨਾ, ਸੰਗਤਾਂ ਦਾ ਬਹੁਤ ਪੂਰਾ ਸਹਿਯੋਗ ਹੈ ਜੀ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਇੱਥੇ।
ਠੰਡ ਬਹੁਤ ਹੈ, ਠੰਡ ਦੇ ਵਿੱਚ ਕਦੀ ਕਦੀ ਦਿਲ ਉੱਠਦਾ ਵੀ ਹੈ ਵੀ ਨਹੀਂ ਉੱਠ ਜਾਈਏ ਮੋਰਚੇ ਤੋਂ।
ਨਾ ਜੀ ਨਾ, ਅਸੀਂ ਗੁਰੂ ਸਾਹਿਬ ਦਾ ਹੁਕਮ ਮਨਾ ਕਰ ਨਹੀਂ ਸਕਦੇ ਅਸੀਂ।
ਕੋਈ ਪ੍ਰੈਸ਼ਰ?
ਚਾਹੇ ਜਾਨ ਚਲੀ ਜਾਵੇ। ਮੇਰਾ ਪਹਿਲੇ ਦਿਨ ਤੋਂ ਹਰੇਕ ਮੀਡੀਆ ਵਾਲੇ ਨੂੰ ਇਹੀ ਸੁਨੇਹਾ ਹੈ ਵੀ ਜਾਂ ਤਾਂ ਮੈਂ ਇੱਥੋਂ ਉੱਠੂੰਗਾ ਮਰ ਕੇ, ਜਾਂ ਉੱਠੂੰਗਾ ਆਪਣੀ ਨਿਸ਼ਾਨਦੇਹੀ ਲੈ ਕੇ। ਤੇ
ਕਿੰਨੀ ਜ਼ਮੀਨ ਹੈ, ਕੋਈ ਆਈਡੀਆ ਹੈ?
8 ਤੋਂ 9 ਏਕੜ ਦੇ ਵਿੱਚ ਹੈ।
8 ਤੋਂ 9 ਏਕੜ ਦੀ ਜ਼ਮੀਨ ਹੈ।
ਹਾਂਜੀ ਹਾਂਜੀ ਹਾਂਜੀ।
ਸੰਗਤਾਂ ਨੂੰ punjab ਦੇ ਵਿੱਚ ਸਾਰੇ ਪਾਸੇ ਜਿਹੜੇ ਵਸਨੀਕ ਹੈ ਪੰਜਾਬੀ, ਉਹਨਾਂ ਨੂੰ ਇੱਕ ਵਾਰੀ ਕੈਮਰੇ ਤੇ ਸੰਦੇਸ਼ ਦੇਣਾ ਚਾਹੋਗੇ ਕਿ ਤੁਹਾਨੂੰ ਆ ਕੇ ਇੱਥੇ ਮਿਲਣ?
ਹਾਂਜੀ ਹਾਂਜੀ, ਇੱਥੇ ਸਾਰਿਆਂ ਦਾ ਮਤਲਬ ਸਹਿਯੋਗ ਦਿਓ ਆ ਕੇ, ਤਾਂ ਕਿ ਸਾਡੀ ਵਿਰਾਸਤੀ ਜ਼ਮੀਨ, ਕਿਉਂਕਿ ਹਿੰਦੁਸਤਾਨ ਦੇ ਵਿੱਚ ਸ਼ੇਰੇ punjab maharaja ranjit singh ਦੀ ਇੱਕੋ ਵਿਰਾਸਤੀ ਜਗ੍ਹਾ ਹੈਗੀ ਹੈ ਜਿਹੜੀ ਕਿ ਰੋਪੜ ਦੇ ਵਿੱਚ ਸਥਿਤ ਹੈ। ਉਹ ਵੀ ਜੇ 2-3 ਮੀਂਹ ਤੇਜ਼ ਪੈ ਗਏ ਤਾਂ ਉਹ ਵੀ ਗਿਰ ਜਾਣੀ ਹੈ, ਝੰਡਾ ਥੱਲੇ ਹੋ ਜਾਣਾ ਤੇ ਜਿਹੜਾ ਥੜਾ ਸਾਹਿਬ ਉੱਪਰ ਹੋ ਜਾਣਾ। ਇਹ ਸਾਰੇ ਪੰਜਾਬੀ ਨੋਟ ਕਰ ਲੈਣ, ਸਾਰੇ ਦਾ ਸਾਂਝਾ ਹੈ, ਕੋਈ ਵੀ ਹੈ ਚਲੋ, ਤੇ ਹਰੇਕ ਧਰਮ ਨੂੰ ਸਤਿਕਾਰ ਮਿਲਣਾ ਚਾਹੀਦਾ ਹੈ।
ਡਿਮਾਂਡ ਕੀ ਹੈ ਕਿ ਫੈਕਟਰੀ ਤੋਂ ਚੱਕੀ ਜਾਵੇ ਜਾਂ ਤੁਹਾਨੂੰ ਰਸਤਾ ਦਿੱਤਾ ਜਾਵੇ?
ਫੈਕਟਰੀ ਨਾਲ ਸਾਨੂੰ ਕੋਈ ਦੁਸ਼ਮਣੀ ਨਹੀਂ ਹੈਗੀ। ਜਿਹੜੀ ਫੈਕਟਰੀ ਦੇ ਅੰਡਰ ਸਾਡੀ ਜਗ੍ਹਾ ਦੱਬੀ ਹੋਈ ਹੈ ਉਹ ਸਾਨੂੰ ਖਾਲੀ ਕਰੇ, ਸਾਡਾ ਰਸਤਾ ਖਾਲੀ ਕਰੇ। ਅਸੀਂ ਕਿਉਂ, ਸਾਡੀ ਵਿਰਾਸਤੀ ਜ਼ਮੀਨ, ਅਸੀਂ ਕਿਉਂ ਫੈਕਟਰੀ ਤੋਂ ਪੁੱਛਗਿੱਛ ਕਰਕੇ ਜਾਈਏ? ਨਿਸ਼ਾਨਦੇਹੀ ਕਰਾ ਕੇ ਉਸ ਤੋਂ ਬਾਅਦ ਸੰਗਤਾਂ ਦੇ ਹਵਾਲੇ ਕਰਦੇ, ਸੰਗਤਾਂ ਜਿਹਨੂੰ ਵੀ ਜੋ ਵੀ ਮੀਟਿੰਗ ਕਰਕੇ ਆਪਸ 'ਚ ਫੈਸਲਾ ਕਰੇ।
ਬਾਬਾ ਜੀ, ਇਹ ਸਾਰਾ ਕੁਝ ਜੋ ਕੁਝ ਹੋਇਆ ਵਰਤਾਰਾ ਕਿ ਇਹ ਜ਼ਮੀਨ ਦਾ ਰੱਖ ਰਖਾਵ ਸਹੀ ਤਰੀਕੇ ਨਾਲ ਨਹੀਂ ਹੋਇਆ, ਤੁਸੀਂ ਕਿਸ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ ਇਸ ਦੇ ਲਈ?
ਮੈਂ ਤਾਂ ਜ਼ਿੰਮੇਵਾਰ ਸਾਡੇ ਆ ਜਿਹੜੇ ਹੈਗੇ ਆ SGPC ਵਗੈਰਾ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਹੋਰ ਕਿਹਦੀ ਬਣਦੀ ਹੈ? ਉਹਨਾਂ ਨੇ ਇਹਨਾਂ ਨੂੰ ਮਾਲ ਲੁਟਾਇਆ ਜਾਣ ਕੇ, ਇਹਨਾਂ ਤੋਂ ਕਰੋੜਾਂ ਰੁਪਈਆ ਲੈ ਲੈਂਦੇ ਫੈਕਟਰੀਆਂ ਵਾਲੇ ਤੋਂ ਤੇ ਉਸ ਤੋਂ ਬਾਅਦ ਲੁਟਾ ਦਿੰਦੇ ਆ ਮਾਲ ਵੀ ਤੁਸੀਂ ਜੋ ਮਰਜ਼ੀ ਕਰੋ। ਨਹੀਂ ਤਾਂ ਕਿਸੇ ਦੀ ਕੀ ਹਿੰਮਤ ਹੈ ਇੰਨੀ ਕੀਮਤੀ ਜ਼ਮੀਨਾਂ ਉਹ ਦੱਬ ਜਾਣ।
ਤੁਹਾਡਾ ਹੈ ਵੀ ਸਾਡੀ ਸਿੱਖ ਸੰਗਠਨ ਦੇ ਵਿੱਚ SGPC ਨੇ ਪੋਜ਼ਿਟਿਵ ਰੋਲ ਨਹੀਂ ਕੀਤਾ?
ਨਾ ਜੀ ਨਾ, ਉਹਨਾਂ ਨੇ ਤਾਂ ਲੁਟਾਇਆ ਮਾਲ।